ਨੇ। ਅਸਲ ਦੇ ਵਿੱਚ ਮਲਕੀਤ ਸਿੰਘ ਨਾਂ ਦਾ ਬੰਦਾ ਹੈ ਜੋ ਡੀਸੀ ਰੇਟ ਤੇ ਲੱਗਿਆ ਹੋਇਆ। ਇਹ ਜਿਹੜਾ ਬਾਅਦ ਦੇ ਵਿੱਚ ਜਿਹੜਾ ਹੈਗਾ ਸਕੈਨ ਵਗੈਰਾ ਕਰਦਾ ਜਾਂ ਰਿਕਾਰਡ ਮੇਨਟੇਨ ਕਰਦਾ, ਪਰ ਜਦੋਂ ਇਹ ਇਹਨੇ ਕੋਈ ਕੰਮ ਕਰਨਾ ਹੁੰਦਾ ਤਾਂ ਇਹ ਮੋਟੀ ਫੀਸ ਵਸੂਲਦਾ ਹੈ। ਆਪਣੀ ਜੇਬ ਦੇ ਵਿੱਚ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਇਆ ਨਿੱਤ ਦਿਨ ਇਹ ਪਾ ਕੇ ਜਾਂਦਾ ਹੈ। ਸੋ ਭਾਰ ਮੁਕਤ ਦਾ ਜਿਹੜੀ ਫੀਸ ਹੈ ਸਰਕਾਰੀ, ਉਹ ਤਿੰਨ ਸੌ ਰੁਪਏ ਹੈ, ਪਰ ਮਲਕੀਤ ਸਿੰਘ ਨਾਂ ਦਾ ਬੰਦਾ ਬਾਰਾਂ ਸੌ ਰੁਪਏ ਵਸੂਲ ਕਰਦਾ ਹੈ। ਇਸੇ ਤਰ੍ਹਾਂ ਜੇਕਰ ਕਿਸੇ ਨੇ ਰਜਿਸਟਰੀ ਲੈਣੀ ਹੋਵੇ ਜਾਇਦਾਦ ਦੀ, ਮੋਹਰ ਵਾਲੀ ਜਾਂ ਕਹਿ ਸਕਦੇ ਹਾਂ ਤਸਦੀਕ ਸ਼ੁਦਾ, ਉਹਦਾ ਜਿਹੜਾ ਸਰਕਾਰੀ ਫੀਸ ਹੈ ਅੱਠ ਸੌ ਰੁਪਏ ਆ, ਸੱਤ ਸੌ ਨੱਬੇ ਰੁਪਏ ਬਣਦੇ ਨੇ, ਲੋਕੀ ਅੱਠ ਸੌ ਰੁਪਇਆ ਦੇ ਦਿੰਦੇ ਨੇ, ਪਰ ਇਹ ਦੋ ਹਜ਼ਾਰ ਰੁਪਇਆ ਵਸੂਲ ਕਰਦਾ ਜੇਕਰ ਰਜਿਸਟਰੀ ਦੀ ਕਾਪੀ ਇਹ ਤੋਂ ਕੋਈ ਬੰਦਾ ਸਿੱਧੇ ਤੌਰ ਤੇ ਲੈਣ ਆ ਜਾਵੇ। ਬਾਹਰੋਂ ਜੇ ਦਲਾਲਾਂ ਨਹੀਂ ਕਿਸੇ ਨੇ ਲੈਣੀ ਆ ਤਾਂ ਉਹਦਾ ਰੇਟ ਪੰਦਰਾਂ ਸੌ ਹੈ, ਜਾਣੀ ਕਿ ਡਬਲ ਰੇਟ ਹੈ। ਸੋ ਆਰ ਸੀ ਜਿਹੜਾ ਹੈਗਾ, ਜਿਹਨੂੰ ਰਜਿਸਟਰੀ ਕਲਰਕ ਕਹਿੰਦੇ ਆ, ਉਹਦਾ ਇਹ ਕਹਿਣਾ ਹੈ ਜਦੋਂ ਉਹਦੇ ਕੋਲ ਗੱਲ ਜਾਂਦੀ।